ਇਹ ਫੁਲਕਾਰੀ ਦੀ ਜਿਹੜੀ ਲੰਬਾਈ ਹੈ ਜੀ 1180 ਸੈਂਟੀਮੀਟਰ ਲੰਬੀ ਹੈ ਜੀ ਇਹ 143 ਸੈਂਟੀਮੀਟਰ ਚੌੜੀ ਹੈ 4 ਕਿਲੋ 960 ਗ੍ਰਾਮੇ ਦਾ ਭਾਰ ਹੈ ਜੀ ਕੀ ਕੀ ਦਰਸਾਇਆ ਗਿਆ ਜੀ ਇਹਦੇ ਵਿੱਚ ਇਹਦੇ ਵਿੱਚ ਆਪਣਾ ਵੰਡ ਤੋਂ ਪਹਿਲਾਂ ਦਾ 1947 ਤੋਂ ਪਹਿਲਾਂ ਦਾ ਪੰਜਾਬ ਆ ਪੰਜਾਬ ਦਾ ਨਕਸ਼ਾ ਉਹਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਨਾਮ ਲਿਖੇ ਗਏ ਆ ਆਪਣੀ ਪੰਜਾਬੀ ਮਾਂ ਬੋਲੀ ਦੇ 35 ਅੱਖਰ ਬਣਾਏ ਗਏ ਆ ਜੀ ਆਪਣੇ ਵਿਰਾਸਤੀ ਆਕ੍ਰਿਤੀਆਂ ਜਿਵੇਂ ਪੰਗੜਾ ਪਾਉਂਦਾ ਹੋਇਆ ਗੱਭਰੂ ਕਿਕਲੀ ਪਾਉਂਦੀਆਂ ਮਟਿਆਰਾਂ ਟੋਲ ਪੰਜਾਬ ਦੀ ਸ਼ਾਨ ਗੱਡਾ ਇਹੋ ਜਿਹੀਆਂ ਕ੍ਰਿਤੀਆਂ ਬਣਾਈਆਂ ਗਈਆਂ ਤੇ ਫੁਲਕਾਰੀ ਦੇ ਟਾਂਕੇ ਵਿੱਚ ਫੁਲਕਾਰੀ ਦੇ ਫੁੱਲ ਪਾਏ ਗਏ ਕਿੰਨਾ ਸਮਲ ਕੇ ਤਿਆਰ ਕਰ ਲਈ ਜੀ ਇਨੂੰ ਤਕਰੀਬਨ ਜੀ 5 ਤੋਂ 7 ਸਾਲ ਲੱਗ ਗਏ ਮੈਨੂੰ ਤਿਆਰ ਕਰਦੀ ਨੂੰ ਉਹਦਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਸਾਨੂੰ ਖੱਦਰ ਨਹੀਂ ਮਿਲਦਾ ਸੀ ਜੀ ਅੱਜ ਕੱਲ ਖੱਦਰ ਅਲੋਪ ਹੋ ਰਿਹਾ ਖੱਦਰ ਲੱਭਿਆ ਫਿਰ ਉਹਨੂੰ ਕੋਈ ਰੰਗ ਕੇ ਨਹੀਂ ਦਿੰਦਾ ਸੀ ਇਹਨੂੰ ਫਿਰ ਰੰਗਿਆ ਵੀ ਅਸੀਂ ਆਪ ਫਿਰ ਇਹਦੇ ਧਾਗੇ ਨਹੀਂ ਮਿਲਦੇ ਸੀ ਇਸ ਕਢਾਈ ਨੂੰ ਕਰਨ ਵਾਸਤੇ ਪੱਟ ਦਾ ਧਾਗਾ ਚਾਹੀਦਾ ਹੁੰਦਾ ਜੀ ਉਹ ਸਾਨੂੰ ਧਾਗੇ ਨਹੀਂ ਮਿਲ ਰਹੇ ਸੀ ਫਿਰ ਅਸੀਂ ਧਾਗੇ ਲੱਬੇ ਧਾਗੇ ਲੱਬਣ ਤੋਂ ਬਾਅਦ ਫਿਰ ਅਸੀਂ ਇਸ ਤੇ ਕੰਮ ਕੀਤਾ ਜੀ ਕਿੰਨੇ ਜਨਾਂ ਨੇ ਤਿਆਰ ਕੀਤਾ ਇਹ ਮੈਂ ਕੱਲੀ ਨੇ ਤਿਆਰ ਕੀਤਾ ਜੀ ਕਟਾਈ ਇਹ ਤੇ ਕੱਲੀ ਨੇ ਕੀਤੀ ਐ ਔਰ ਇਹਦੀ ਡਿਜ਼ਾਈਨਿੰਗ ਦੇ ਵਿੱਚ ਕਿੱਥੇ ਕੀ ਹੋਣਾ ਚਾਹੀਦਾ ਇਹਦੇ ਵਿੱਚ ਮੇਰੀ ਹੈਲਪ ਮੇਰੇ ਹਸਬੰਦ ਨੇ ਕੀਤੀ ਤੁਸੀਂ ਕਹੋ ਪੰਜਾਬ ਬਣਨ ਤੋਂ ਪਹਿਲਾਂ ਦਾ ਪੰਜਾਬ ਦਾ ਨਕਸ਼ਾ ਕਿਹੜੇ ਕਿਹੜੇ ਸ਼ਹਿਰ ਦੇ ਨਾਂ ਇਚ ਲਿਖੇ ਦੋ ਇਤ ਵਿੱਚ ਜਿਵੇਂ ਪਾਕਿਸਤਾਨ ਦੇ ਵਿੱਚ ਕੁਝ ਜ਼ਿਲ੍ਹੇ ਚਲੇ ਗਏ 라ਵਲਪਿੰਡੀ ਹੋ ਗਿਆ ਗੁਜਰਾਵਾਲਾ ਹੋ ਗਿਆ ਸਿਆਲਕੋਟ ਹੋ ਗਿਆ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਜਲੰਧਰ ਹੋ ਗਿਆ ਹੁਸ਼ਿਆਰਪੁਰ ਹੋ ਗਿਆ ਅਮ੍ਰਿਤਸਰ ਹੋ ਗਿਆ ਲੁਧਿਆਣਾ ਫਰੋਜ਼ਪੁਰ ਹਰਿਆਣਾ ਸਾਰੇ ਦੇ ਵਿੱਚ ਕਾਂਗੜਾ ਜ਼ਿਲ੍ਹਾ ਆ ਗਿਆ ਜਿਸ ਤਰ੍ਹਾਂ ਜੰਮੂ ਆ ਗਿਆ ਉਹ ਸਾਰੇ ਜ਼ਿਲ੍ਹੇ ਦੇ ਵਿੱਚ ਲਿਖੇ ਗਏ ਐਮ ਕੀ ਫੌਜਾ ਪੰਜਾਬ ਫੁਲਕਾਰੀ ਹੈ ਪੰਜਾਬ ਦੀ ਇਹ ਪੰਜਾਬ ਦਾ ਇੱਕ ਮਾਨਮਤਾ ਇਹ ਮਾਨਮਤੀ ਫੁਲਕਾਰੀ ਹੈ ਜਿਹਨੂੰ ਅਸੀਂ ਕਹਿੰਦੇ ਆ ਪੰਜਾਬ ਦੀ ਸ਼ਾਨ ਆ ਇਹ ਤੇ ਲੈਂਦੇ ਤੇ ਚੜਦਾ ਪੰਜਾਬ ਦੋਨਾਂ ਦਾ ਅਸੀਂ ਇਕੱਠਾ ਇਹਦਾ ਨਕਸ਼ਾ ਬਣਾ ਕੇ ਇਹਦੇ ਵਿੱਚ ਇਹਨੂੰ ਪੰਜਾਬ ਨੂੰ ਸਮਰਪਿਤ ਕੀਤਾ ਗਿਆ ਜੀ ਇਹ ਇਹ ਜੇ ਅਪਾ ਗੱਲ ਕਰੀਏ ਪਹਿਲਾ ਪਹਿਲਾ ਕੋਈ ਫੁਲਕਾਰੀ ਬਣੀ ਨਹੀਂ ਜੀ ਤੁਹਾਡੇ ਤੋਂ ਅਸੀਂ ਜਿੱਥੋਂ ਤੱਕ ਸਰਚ ਕੀਤੀ ਹੈ ਸਾਨੂੰ ਕੋਈ ਮਿਲਿਆ ਨਹੀਂ ਇਸ ਤਰ੍ਹਾਂ ਦਾ ਵੀ ਕਿਸੇ ਨੇ ਕੋਈ ਬਣਾਈ ਹੋਵੇ ਇਸ ਤਰ੍ਹਾਂ ਦੀ ਫੁਲਕਾਰੀ ਕਿਸੇ ਵੀ ਸਾਈਜ਼ ਬਣਾਈ ਹੋਵੇ ਕੋਈ ਨਹੀਂ ਮਿਲੀ ਸਾਨੂੰ ਜੀ ਰਿਕਾਰਡ ਵਾਸਤੇ ਵੀ ਅਪਲਾਈ ਕੀਤਾ ਹਾਂ ਹਾਂ ਜੀ ਅਸੀਂ ਰਿਕਾਰਡ ਵਾਸਤੇ ਅਪਲਾਈ ਕੀਤਾ ਹੋਇਆ ਹੈ ਨਾ ਅਸੀਂ ਇਹਨੂੰ ਲਿੰਕਾ ਬੁੱਕ ਆਫ ਰਿਕਾਰਡ ਵਾਸਤੇ ਅਪਲਾਈ ਕੀਤਾ ਹੋਇਆ ਹੈ ਇੰਡੀਆ ਬੁੱਕ ਆਫ ਰਿਕਾਰਡ ਵਾਸਤੇ ਕੀਤਾ ਹੋਇਆ ਹੈ ਜੀ ਇੰਟਰਨੈਸ਼ਨਲ ਵਰਲਡ ਰਿਕਾਰਡਸ ਵਾਸਤੇ ਕੀਤਾ ਹੋਇਆ ਹੈ ਜੀ ਤੁਹਾਡੇ ਘਰ 'ਚ ਪਹਿਲੇ ਰਿਕਾਰਡ ਬਣਿਆ ਕੋਈ ਹਾਂਜੀ ਸਾਡੇ ਘਰ ਦੇ 4 ਮੈਂਬਰ ਹੈ ਜੀ 3 ਜਣਿਆਂ ਦੇ ਉਹ ਅੱਜ ਬਣ ਜਾਏ ਪੂਰੀ ਦੀ ਪੂਰੀ ਫੈਮਲੀ ਰਿਕੋਰਡ ਹোলਡਰ ਆ ਇਹ ਸਲਾਈ ਕਢਾਈ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਹੈ ਜੀ ਤੇ ਮੈਂ ਸੋਚਿਆ ਸੀ ਇਹਨਾਂ ਨੇ ਫਿਰ ਮੈਨੂੰ ਸੁਜੈਸਟ ਕੀਤਾ ਮੇਰੇ ਹਸਬੰਦ ਨੇ ਕਿ ਤੁਸੀਂ ਆਪਣੇ ਹੀ ਕਲਾ ਦੇ ਅਕੋਰਡਿੰਗ ਕੋਈ ਚੀਜ਼ ਬਣਾਓ ਕਿੰਨੇ ਰੰਗ ਯੂਜ਼ ਕੀਤੇ ਹੋਏ ਨੇ ਰੰਗ ਤਾਂ ਇਹਦੇ ਵਿੱਚ ਮੇਰੇ ਖਿਆਲੋਂ ਹੋਗੇ ਹੋਣੇ 10 ਤੋਂ 12 ਰੰਗ ਹੋਣਗੇ ਜਿਹਦੇ ਵਿੱਚ ਜੀਤਕਰ ਕੋਮਲ ਨੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦੇਣਾ ਕਿ ਇਹਨਾਂ ਨੇ ਇੰਨਾ ਸ਼ਾਨਦਮੰਦਾ ਕੰਮ ਕੀਤਾ ਹੈ ਇਹ ਪੂਰੀ ਫੈਮਿਲੀ ਇਹਨਾਂ ਦੇ ਦੋ ਬੱਚੇ ਨੇ ਤੇ ਦੋਨੋਂ ਜਣੇ ਆਪ ਕਿ ਚਾਰੋਂ ਤੇ ਚਾਰੋਂ ਰਿਕਾਰਡ ਹੋਲਡਰ ਨੇ ਅੱਜ ਜਿਹੜਾ ਰਿਕਾਰਡ ਇਹਨਾਂ ਨੇ ਬਣਾਇਆ ਉਹ ਹੈ ਕਿ ਸਭ ਤੋਂ ਵੱਡੀ ਫੁਲਕਾਰੀ ਜਿਹੜੀ ਹੈ ਇਹ ਫੁਲਕਾਰੀ ਦਾ ਖਦਰ ਇਹਨਾਂ ਨੇ ਆਪ ਰੰਗਾਇਆ ਤੇ ਉਸ ਤੋਂ ਬਾਅਦ ਆਪ ਇਹਦੇ ਤੇ ਡਿਜ਼ਾਈਨ ਕੀਤਾ ਕਿ ਕਿੱਥੇ ਕੀ ਹੋਣਾ ਤੇ ਪੰਜਾਬ ਨਾਲ ਸੰਬੰਧਿਤ ਗੁਰਮੁਖੀ ਨਾਲ ਸੰਬੰਧਿਤ ਤੇ ਪੰਜਾਬੀਅਤ ਨਾਲ ਸੰਬੰਧਿਤ ਜਿੰਨੇ ਪ੍ਰਾਤਨ ਚਿੰਨ ਹੋ ਸਕਦੇ ਆ ਉਹ ਇਹਦੇ ਉੱਤੇ ਉਕਰੇ ਗਏ ਨੇ ਇਹਨਾਂ ਨੇ ਕਢਾਈ ਕੀਤੀ ਹੈ ਔਰ ਇਹਨਾਂ ਦੇ ਦਸਲ ਮੁਤਾਬਕ ਕਿ ਫੁਲਕਾਰੀ ਦੀ ਕਢਾਈ ਦੇ ਵਿੱਚ ਸੱਤ ਪ੍ਰਕਾਰ ਦੇ ਟਾਂਕੇ ਹੁੰਦੇ ਨੇ ਤੇ ਇਸ ਪ੍ਰਕਾਰੀ ਦੇ ਉੱਤੇ ਉਹ ਸੱਤੋਂ ਲਾਏ ਹੋਏ ਨੇ ਜੇ ਮੇਰੇ ਪਿੱਛੇ ਤੁਸੀਂ ਦੇਖੋਗੇ ਤਾਂ ਪੰਜਾਬ ਦਾ ਨਕਸ਼ਾ ਜਿਹੜੇ 1947 ਵੇਲੇ ਦੇ ਸਾਰੇ ਜ਼ਿਲ੍ਹੇ ਸੀਗੇ ਅਣਵੰਡੇ ਪੰਜਾਬ ਦੇ ਉਹ ਵੀ ਸਾਰੇ ਇਹਦੇ ਉੱਤੇ ਦਿਖਾਏ ਗਏ ਨੇ ਤੇ ਇਹ ਇਹਨਾਂ ਦਾ ਰਿਕਾਰਡ ਬਣ ਗਿਆ ਕਿ ਇਹ ਸਭ ਤੋਂ ਲੰਮੀ ਵੱਡੀ ਫੁਲਕਾਰੀ ਹੈ ਤੇ ਇੱਕ ਰਿਕਾਰਡ ਇਹਨਾਂ ਦਾ ਹੋਰ ਹੋ ਗਿਆ ਕਿ ਇੱਕੋ ਪਰਿਵਾਰ ਦੇ ਚਾਰ ਜੀਆਂ ਦਾ ਵੀ ਰਿਕਾਰਡ ਅੱਜ ਇਹਨਾਂ ਦੇ ਨਾਮ ਹੋ ਬਹੁਤ ਵਧੀਆ